ਹਰੇ ਕ੍ਰਿਸ਼ਨਾ, ਰਾਧੇ ਰਾਧੇ। ਦੋਸਤੋ, ਮੈਂ ਇੱਕ ਭਜਨ ਪਾਉਣ ਲੱਗੀ, ਅੱਛਾ ਲੱਗਿਆ ਤਾਂ ਲਾਈਕ ਔਰ ਕਮੈਂਟ ਕਰਿਆ ਕਰੋ। ਵੈਸੇ ਤਾਂ ਤੁਸੀਂ ਬਹੁਤ ਪਿਆਰ ਦਿੰਦੇ, ਪਲੀਜ਼ ਕਮੈਂਟ, ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹਰੇ ਕ੍ਰਿਸ਼ਨਾ, ਰਾਧੇ ਰਾਧੇ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੇ। ਤੜਕੇ ਉੱਠਿਆ ਕਰੋ ਭੈਣੇ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਭਜਨ ਪਿਆਰੇ ਹੈ, ਕਿਸੇ ਨੂੰ ਨੀਂਦਰ ਪਿਆਰੀ ਹੈ। ਕਿਸੇ ਨੂੰ ਭਜਨ ਪਿਆਰੇ ਹੈ, ਕਿਸੇ ਨੂੰ ਨੀਂਦਰ ਪਿਆਰੀ ਹੈ, ਕਿਸੇ ਨੂੰ ਭਜਨ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਪੁੱਤਰ ਪਿਆਰੇ ਹੈ, ਕਿਸੇ ਨੂੰ ਧੀ ਪਿਆਰੀ ਹੈ। ਕਿਸੇ ਨੂੰ ਪੁੱਤਰ ਪਿਆਰੇ ਹੈ, ਕਿਸੇ ਨੂੰ ਧੀ ਪਿਆਰੀ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ। ਕਿਸੇ ਨੂੰ ਧੀਆਂ ਪਿਆਰੀ ਹੈ, ਕਿਸੇ ਨੂੰ ਪੁੱਤਰ ਪਿਆਰੇ ਹੈ। ਕਿਸੇ ਨੂੰ ਧੀ ਪਿਆਰੀ ਹੈ, ਕਿਸੇ ਨੂੰ ਪੁੱਤਰ ਪਿਆਰੇ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਕਰਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ।
ਕਿਸੇ ਨੂੰ ਪੋਤਰੇ ਪਿਆਰੇ ਹੈ, ਕਿਸੇ ਨੂੰ ਦੋਹਤਰੇ ਪਿਆਰੇ ਹੈ। ਕਿਸੇ ਨੂੰ ਪੋਤਰੇ ਪਿਆਰੇ ਹੈ, ਕਿਸੇ ਨੂੰ ਦੋਹਤੇ ਪਿਆਰੇ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਭਜਨ ਪਿਆਰਾ ਹੈ, ਕਿਸੇ ਨੂੰ ਨੀਂਦਰ ਪਿਆਰੀ ਹੈ। ਕਿਸੇ ਨੂੰ ਭਜਨ ਪਿਆਰਾ ਹੈ, ਕਿਸੇ ਨੂੰ ਨੀਂਦਰ ਪਿਆਰੀ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਭੈਣ ਪਿਆਰੀ ਹੈ, ਕਿਸੇ ਨੂੰ ਭਾਈ ਪਿਆਰਾ ਹੈ। ਕਿਸੇ ਨੂੰ ਭੈਣ ਪਿਆਰੀ ਹੈ, ਕਿਸੇ ਨੂੰ ਭਾਈ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਮਾਂ ਪਿਆਰੀ ਹੈ, ਕਿਸੇ ਨੂੰ ਪਿਓ ਪਿਆਰਾ ਹੈ। ਕਿਸੇ ਨੂੰ ਮਾਤਾ ਪਿਆਰੀ ਹੈ, ਕਿਸੇ ਨੂੰ ਪਿਓ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ।
ਕਿਸੇ ਨੂੰ ਸੱਸ ਪਿਆਰੀ ਹੈ, ਕਿਸੇ ਨੂੰ ਸਹੁਰਾ ਪਿਆਰਾ ਹੈ। ਕਿਸੇ ਨੂੰ ਸੱਸ ਪਿਆਰੀ ਹੈ, ਕਿਸੇ ਨੂੰ ਸਹੁਰਾ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਭਜਨ ਪਿਆਰਾ ਹੈ, ਕਿਸੇ ਨੂੰ ਚੁਗਲੀ ਪਿਆਰੀ ਹੈ। ਕਿਸੇ ਨੂੰ ਭਜਨ ਪਿਆਰਾ ਹੈ, ਕਿਸੇ ਨੂੰ ਚੁਗਲੀ ਪਿਆਰੀ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਕਾਇਆ ਪਿਆਰੀ ਹੈ, ਕਿਸੇ ਨੂੰ ਮਾਇਆ ਪਿਆਰੀ ਹੈ। ਕਿਸੇ ਨੂੰ ਕਾਇਆ ਪਿਆਰੀ ਹੈ, ਕਿਸੇ ਨੂੰ ਮਾਇਆ ਪਿਆਰੀ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਕਿਸੇ ਨੂੰ ਸੇਵਾ ਪਿਆਰੀ ਹੈ, ਕਿਸੇ ਨੂੰ ਨਿੰਦਿਆ ਪਿਆਰੀ ਹੈ। ਕਿਸੇ ਨੂੰ ਸੇਵਾ ਪਿਆਰੀ ਹੈ, ਕਿਸੇ ਨੂੰ ਨਿੰਦਿਆ ਪਿਆਰੀ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਨਣਦ ਪਿਆਰੀ ਹੈ, ਕਿਸੇ ਨੂੰ ਨਣਦੋਈਆ ਪਿਆਰਾ ਹੈ। ਕਿਸੇ ਨੂੰ ਨਣਦ ਪਿਆਰੀ ਹੈ, ਕਿਸੇ ਨੂੰ ਦੇਵਰ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ।
ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਜੇਠ ਪਿਆਰਾ ਹੈ, ਕਿਸੇ ਨੂੰ ਪਤੀ ਪਿਆਰਾ ਹੈ। ਕਿਸੇ ਨੂੰ ਜੇਠ ਪਿਆਰਾ ਹੈ, ਕਿਸੇ ਨੂੰ ਪਤੀ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਸਾਨੂੰ ਸਤਿਗੁਰ ਪਿਆਰੇ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਤੜਕੇ ਉੱਠਿਆ ਕਰੋ ਭੈਣੋ, ਭਜਨ ਤੇ ਬੈਠਿਆ ਕਰੋ ਭੈਣੋ। ਕਿਸੇ ਨੂੰ ਨੀਂਦਰ ਪਿਆਰੀ ਹੈ, ਕਿਸੇ ਨੂੰ ਭਜਨ ਪਿਆਰਾ ਹੈ। ਕਿਸੇ ਨੂੰ ਨੀਂਦਰ ਪਿਆਰੀ ਹੈ, ਕਿਸੇ ਨੂੰ ਭਜਨ ਪਿਆਰਾ ਹੈ। ਸਾਨੂੰ ਸਤਿਗੁਰ ਪਿਆਰਾ ਹੈ, ਜਿਨ੍ਹਾਂ ਨੇ ਜਨਮ ਸੁਧਾਰਿਆ। ਹਰੇ ਕ੍ਰਿਸ਼ਨਾ, ਰਾਧੇ ਰਾਧੇ।